ਓਏ ਅੱਖਾਂ ਵਿੱਚੋਂ ਨੂਰ ਬਰਸਦਾ ਤੇ ਮੁਖੜਾ ਚਮਕਾਂ ਮਾਰੇ। ਆ ਚੜਕੀ ਵਾਲਿਆ ਛਿੰਦਿਆ ਵੇ, ਆ ਤੇਰੇ ਲੱਗਦੇ ਨੇ ਵਾਲ ਪਿਆਰੇ। ਹਾਂ ਆ ਚੜਕੀ ਵਾਲਿਆ ਛਿੰਦਿਆ ਵੇ, ਉਹ ਤੇਰੇ ਲੱਗਦੇ ਨੇ ਵਾਲ ਪਿਆਰੇ। ਆ ਛਿੰਦੇ ਬਾਬੇ ਪੌਣ ਭਰਲੀ, ਆ ਦੋਦੇ ਵਾਲਾ ਆਖੇ ਫਕਰਾ, ਐਵੇਂ ਕਰਦੀ ਨਾ ਆ ਕੇ ਹੁਸ਼ਿਆਰੀ। ਆ ਛਿੰਦੇ ਬਾਬੇ ਪੌਣ ਭਰ ਲਈ, ਦੋਦੇ ਵਾਲੇ ਨੇ ਐਂਟਰੀ ਮਾਰੀ। ਛਿੰਦੇ ਬਾਬੇ ਪੌਣ ਭਰ ਲਈ, ਕਿਹੜਾ ਵੱਲ ਗਿਆ ਜਰਾ ਰੈਡੀ। ਉਹ ਦੋਦੇ ਵਾਲਾ ਆਖੇ ਫਕਰਾ, ਆ ਮੈਂ ਕਰਦੀ ਨਾ ਆ ਕੇ ਹੁਸ਼ਿਆਰੀ। ਛਿੰਦੇ ਬਾਬੇ ਪੌਣ ਭਰ ਲਈ, ਦੋਦੇ ਵਾਲੇ ਨੇ ਐਂਟਰੀ ਮਾਰੀ। ਛਿੰਦੇ ਬਾਬੇ ਪੌਣ ਭਰ ਲਈ, ਦੋਦੇ ਵਾਲੇ ਨੇ ਐਂਟਰੀ ਮਾਰੀ। ਉਹ ਛਿੰਦੇ ਬਾਬੇ ਪੌਣ ਭਰ ਲਈ, ਕਿੱਥੇ ਸੌਂ ਗਿਆ ਜੋਗੀ ਲਿਆ ਪੱਟ ਕੇ ਜਰਾ ਕਿਹੜਾ ਵੱਧ ਗਿਆ ਜਰਾ।
ਉਹ ਪੈਂਦੇ ਨੇ ਭੁਲੇਖੇ ਸਾਧ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਸਾਧ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਸਾਧ ਦੇ। ਦੂਜਾ ਅੱਖ ਕਹਿੰਦਾ ਮਿੱਠੀ ਮਿੱਠੀ, ਕਹਿੰਦਾ ਮਿੱਠੀ ਮਿੱਠੀ ਲਾਰ ਦੀ ਬਣਾ ਕੇ, ਪੈਂਦੇ ਨੇ ਭੁਲੇਖੇ ਸਾਧ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਨਿੱਕੇ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਨਿੱਕੇ ਦੇ। ਕਿਹੜਾ ਉਹ ਬੱਲੇ ਬੱਲੇ ਜੋਗੀਆ ਤੇਰੇ ਤੇਰੀ ਪੌਣ ਮਾਰਦੀ ਕਿਹੜੇ, ਉਹ ਬੱਲੇ ਬੱਲੇ ਜੋਗੀਆ ਤੇਰੇ ਤੇਰੀ ਪੌਣ ਮਾਰਦੀ ਕਿਹੜੇ। ਕਹਿੰਦਾ ਮਿੱਠੀ ਮਿੱਠੀ ਲਾਰ ਦੀ ਬਣਾ ਕੇ, ਪੈਂਦੇ ਨੇ ਭੁਲੇਖੇ ਨਿੱਕੇ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਨਿੱਕੇ ਦੇ ਖੇੜਦਾ ਖੇਤਪਾਲ ਆ ਕੇ, ਪੈਂਦੇ ਨੇ ਭੁਲੇਖੇ ਨਿੱਕੇ ਦੇ। ਉਹ ਮਿੱਠੀ ਮਿੱਠੀ ਲਾਰ ਦੀ ਬਣਾਈ ਫਿਰਦਾ, ਮਿੱਠੀ ਮਿੱਠੀ ਲਾਰ ਦੀ ਬਣਾਈ ਫਿਰਦਾ, ਚਿੱਟੇ ਚਾਦਰੇ ਤੇ ਮੋਰ ਨੀ ਪਵਾਈ ਫਿਰਦਾ, ਚਾਦਰੇ ਤੇ ਮੋਰ ਨੀ ਪਵਾਈ ਫਿਰਦਾ, ਚਿੱਟੇ ਚਾਦਰੇ ਤੇ ਮੋਰ ਨੀ ਪਵਾਈ ਫਿਰਦਾ ਈ।
ਓ ਬੱਕਰ ਫਕੀਰਾ ਤੇਰੇ ਸ਼ੌਂਕ ਵੇ, ਕਿਹੜਾ ਦੱਸ ਲਹੂ ਤੈਨੂੰ ਰੋਕ ਵੇ। ਓ ਬੱਕਰ ਫਕੀਰਾ ਤੇਰੇ ਸ਼ੌਂਕ ਵੇ, ਕਿਹੜਾ ਦੱਸ ਲਹੂ ਤੈਨੂੰ ਰੋਕ ਵੇ। ਓ ਮਿੱਠੀ ਮਿੱਠੀ ਲਾਲ ਦੀ ਬਣਾਈ ਫਿਰਦਾ, ਚਿੱਟੇ ਚਾਦਰੇ ਤੇ ਮੋਰ ਨੀ ਪਵਾਈ ਫਿਰਦਾ, ਚਾਦਰੇ ਤੇ ਮੋਰ ਨੀ ਪਵਾਈ ਫਿਰਦਾ, ਚਿੱਟੇ ਚਾਦਰੇ ਤੇ ਮੋਰ ਨੀ ਪਵਾਈ ਫਿਰਦਾ ਈ। ਕੀੜੇ ਅੱਜ ਕਰ ਗਿਆ ਗੱਲ ਕਰਾਰੀ, ਨਾਮ ਲੱਗੇ ਕਾਲਕਾਂ ਦਾ, ਅੱਜੀ ਜੋਗੀਆ ਮਾਰੀ, ਨਾਮ ਲੱਗੇ ਕਾਲਕਾਂ ਦਾ, ਅੱਜੀ ਜੋਗੀਆ ਮਾਰੀ, ਨਾਮ ਲੱਗੇ ਕਾਲਕਾਂ ਦਾ ਏ। ਲਿਆ ਲਿਆ ਚੱਕ ਆਲੀ ਕਿਹੜਾ ਕਿਹੜਾ ਓਏ ਤੱਕ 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 ਕਿਹੜਾ ਕਿਹੜਾ ਆਈ।
ਲੱਖ ਅਲਖ ਬੋਲ ਕਰ ਗੱਜ ਵੱਜ ਕੇ ਬਾਬੇ ਖੇਤਪਾਲ, ਬੋਲ ਪੌਣਾ ਹਾਰੀ ਦੀ, ਬੋਲ ਨੌ ਨਾਥਾਂ ਦੀ, ਬੋਲ ਸ਼ਿਵ ਭੋਲੇ ਮਹਾਰਾਜ ਦੀ, ਬੋਲ ਗੁਰੂ ਗੋਰਖਨਾਥ ਦੀ, ਬੋਲ ਮਹਾਮਾਈ ਕਾਲਕਾ ਦੀ, ਬੋਲ ਬਾਬੇ ਕਾਲ ਭੈਰੋ ਦੀ। ਕਹਿ ਫਕਰਾ ਅਗਲੀ ਗੱਲ ਕਈ ਕਹਿੰਦਾ ਸਾਧ ਕਹਿ।
One two three four start.
ਬੋਲ ਜੈਕਾਰਾ ਗੱਜ ਵੱਜ ਕੇ ਬਾਪੂ ਨਿੱਕੇ ਸਾਧ ਦਾ, ਬੋਲ ਸਾਧ ਕਾਲੀ ਕੰਬਲੀ ਵਾਲੇ ਦੀ, ਬੋਲ ਬਾਬੇ ਨੰਦ ਦਾਸ ਦੀ, ਬੋਲ ਜੈਕਾਰਾ ਗੱਜ ਵੱਜ ਕੇ ਮੇਰੇ ਗੁਰੂ ਦਾ, ਬੋਲ ਬਾਪੂ ਸੰਤੇ ਦੀ, ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲ ਲੱਖ ਦਾਤੇ ਪੀਰ ਦੀ, ਬੋਲ ਮਲੇਰਾਂ ਦੇ ਬਾਦਸ਼ਾਹ ਦੀ, ਬੋਲ ਗਿਆਰ੍ਹਵੀਂ ਵਾਲੀ ਸਰਕਾਰ ਦੀ, ਬੋਲ ਖਵਾਜਾ ਸਾਹਿਬ ਦੀ, ਬੋਲ ਬਾਬੇ ਭੈਰੋ ਛੜੀਏ ਦੀ, ਬੋਲ ਜੈਕਾਰਾ ਚੌਂਸਠ ਜੋਗਣਾ ਦਾ, ਬੋਲ ਗੁਰੂ ਰੂਪ ਸਾਧ ਸੰਗਤ ਦੀ, ਬੋਲ ਬਾਬੇ ਦੇ ਸਿੱਕੇ ਮਸੱਲੇ ਦੀ, ਬੋਲ ਸੰਗਤੇ ਸੱਚੇ ਦਰਬਾਰ ਦੀ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਅਰਜਨ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਬਾਬੇ ਅਰਜਨ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਗੁਣਗੁਣੇ ਸਾਧ ਦਾ, ਬੋਲ ਜੈਕਾਰਾ ਗੱਜ ਵੱਜ ਕੇ ਜਮਨਾ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਦਾਰੇ ਦਾਸ ਦਾ, ਬੋਲ ਜੈਕਾਰਾ ਗੱਜ ਵੱਜ ਕੇ ਆਪਣੇ ਮਾਤ ਪਿਤਾ ਦਾ, ਬੋਲ ਜੈਕਾਰਾ ਗੱਜ ਵੱਜ ਕੇ ਆਪਣੇ ਗੁਰੂਆਂ ਦਾ, ਬੋਲ ਸੰਗਤੇ ਸੱਚੇ ਦਰਬਾਰ ਦੀ। ਆਜੋ ਭਾਈ ਘਰ ਵਾਲੇ।
ਓ ਸੌਖੇ ਨੀ ਉਹ ਸੱਪ ਕਿਲਣੇ, ਓ ਪੈਂਦੇ ਕਿਲਣੇ ਜੋਗ ਕਮਾ ਕੇ, ਓ ਸੌਖੇ ਨੀ ਉਹ ਸੱਪ ਕਿਲਣੇ, ਪੈਂਦੇ ਕਿਲਣੇ ਜੋਗ ਕਮਾ ਕੇ, ਸੌਖੇ ਨੀ ਉਹ ਸੱਪ ਕਿਲਣੇ, ਪੈਂਦੇ ਕਿਲਣੇ ਜੋਗ ਕਮਾ ਕੇ ਸੌਖੇ ਨੀ ਉਹ ਸੱਪ ਕੀਟਦੇ ਗੜਾ।
ਬੋਲ ਸੰਗਤੇ ਸੱਚੇ ਦਰਬਾਰ ਦੀ। ਹਾਂ ਸ਼ੇਰਾ ਭਾਈ, ਬਾਬੇ ਦੀ ਕਚਹਿਰੀ ਲੱਗੀ ਚ ਕੋਈ ਵੀ ਹੁਕਮ ਲੈਣ ਤੋਂ ਪਹਿਲਾਂ ਪੁੱਤੋਏ, ਗੱਲਬਾਤ ਕਰਨ ਤੋਂ ਪਹਿਲਾਂ ਤੈਨੂੰ ਸ਼ੇਰਾ, ਤੇਰੇ ਨਗਰ ਖੇੜੇ ਨੂੰ, ਤੇਰੇ ਇਸ ਸੋਹਣੇ ਜੇ ਬਾਬੇ ਦੇ ਸਜਾਏ ਪਰਿਵਾਰ ਨੂੰ, ਤੇਰੇ ਚੇਲੇ ਬਾਲਕਿਆਂ ਨੂੰ, ਤੇਰੇ ਸਾਜੀਆਂ ਨਵਾਜੀਆਂ ਨੂੰ ਮੇਰੇ ਫੱਕਰਾਂ ਵੱਲੋਂ ਲੱਖ ਲੱਖ ਵਧਾਈ ਹੋਵੇ ਸ਼ੇਰਾ ਓਏ। ਮੇਰੀ ਬਾਬੇ ਤਾਈਂ, ਸੱਚੀ ਸਰਕਾਰ ਤਾਈਂ ਇਹ ਅਰਜ਼ ਰਹੂਗੀ, ਤੈਨੂੰ, ਤੇਰੇ ਨਗਰ ਨੂੰ ਤੇ ਤੇਰੇ ਖੇੜੇ ਸੱਜੀ ਸਾਧ ਸੰਗਤ ਨੂੰ ਮਾਲਕ ਖੁਸ਼ੀਆਂ ਨਾਲ ਨਵਾਜੇ, ਦੁੱਧ ਪੁੱਤ ਨਾਲ ਨਵਾਜੇ। ਜਿਨ੍ਹਾਂ ਨੇ ਇਹ ਨਜ਼ਾਰਾ ਤੱਕਿਆ ਬਾਬੇ ਦਾ, ਮਾਲਕ ਉਹਨਾਂ ਅੱਖਾਂ ਨੂੰ ਸਦਾ ਸੁੱਖ ਹੀ ਵਿਖਾਵੇ ਸ਼ੇਰਾ। ਇਹ ਅਰਜ਼ ਹੈ ਬਾਬੇ ਤਾਈਂ। ਹਾਂ, ਤੇਰੇ ਨਗਰ ਦੇ ਨਾਂ ਤੇ ਤੇ ਇੱਕ ਤੇਰੀ ਸਾਧ ਸੰਗਤ ਦੇ ਨਾਂ ਤੇ ਸ਼ੇਰਾ ਤਾੜੀ ਲਾਈਆਂ।
ਆ ਦੋਦੇ ਵਾਲਾ ਨਾਲ ਛਿੰਦੇ ਦੇ ਮੋਢਾ ਲਾ ਕੇ ਖੜਜੂ, ਐਸਾ ਦਿਨ ਕੋਈ ਐਸਾ ਦਿਨ ਕੋਈ ਚੜਨਾ ਨਾ, ਕੋਈ ਨਾਲ ਛਿੰਦੇ ਦੇ ਅਰਜੂ, ਐਸਾ ਦਿਨ ਕੋਈ ਚੜਨਾ ਨਾ, ਓ ਕੋਈ ਨਾਲ ਛਿੰਦੇ ਦੇ ਅਰਜੂ, ਹਟ ਜਾ ਪੀਛਾ ਜਾਏਗਾ ਕਿੱਥੇ ਫਿਰਦਾ। ਆ।
ਹਾਂ ਬਈ ਸ਼ੇਰਾ, ਸਾਹਮਣੇ ਆ ਜਾ। ਤੇਰਾ ਨਗਰ ਹੈ, ਤੇਰਾ ਪਿੰਡ ਹੈ, ਮਾਲਕ ਨੇ ਤੇਰੇ ਘਰੇ ਇਹ ਮਹਿਫਲ ਲਾਈ ਆ ਤਾਂ ਲੱਗੀ। ਸਮਝਦਾ? ਜੇ ਕੋਈ ਮੇਰੀ ਕੋਈ ਵੀ ਝੂਠੀ ਗੱਲ ਹੋਵੇ ਤੇ ਮੈਨੂੰ ਭਰੀ ਸਭਾ 'ਚ ਸ਼ੇਰਾ ਜਵਾਬ ਦੇ ਦੀ, ਤੈਨੂੰ ਪੁੱਤ ਬਣਾਇਆ। ਸਮਝਦਾ? ਸਭ ਤੋਂ ਪਹਿਲਾਂ ਆਪਦੇ ਮਾਂ-ਬਾਪ ਦੇ ਪੈਰੀ ਹੱਥ ਲਾ ਕੇ ਤੇ ਦਰਬਾਰ 'ਚ ਆ। ਕਰਦੇ ਅਗਲੀ ਗੱਲ।
ਕਾਲੇ ਇਲਮ ਦੀ ਮਾਰ ਬੁਰੀ, ਇਹ ਪੜਨਾ ਸੌਖਾ ਨਹੀਂ। ਸਾਧੂ ਸੰਤਾਂ ਦੇ ਨਾਲ ਉਹ ਬੱਲਿਆ ਅੜਨਾ ਸੌਖਾ ਨਹੀਂ। ਸਾਧੂ ਸੰਤਾਂ ਦੇ ਨਾਲ ਬੱਲਿਆ ਅੜਨਾ ਸੌਖਾ ਨਹੀਂ, ਆ ਸਾਧੂ ਸੰਤਾਂ ਦੇ ਨਾਲ ਆ ਬੱਲਿਆ ਅੜਨਾ ਸੌਖਾ ਨਹੀਂ। ਓਏ ਬੱਲਿਆ ਪੱਟ ਕੇ ਕਿੱਥੇ ਸੌ ਗਿਆ, ਮਰ ਗਿਆ ਦੋਤੇ ਹਾਈ ਕਲਾ ਬੜਾ ਹਾਈ।
ਅੱਗੇ ਆ ਜਾਓ, ਤੇਰੇ ਨਾਲ ਕਰੀਏ ਦੋ ਚਾਰ ਗੱਲਾਂ। ਸਭ ਤੋਂ ਪਹਿਲਾਂ ਤੇਰਾ ਪਿਤਾ ਵੀ ਇੱਥੇ, ਤੇਰੀ ਮਾਤਾ ਵੀ ਇੱਥੇ, ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਇੰਨੇ ਜੋਗਾ ਕੀਤਾ। ਸਭ ਤੋਂ ਵੱਡਾ ਤਾਂ ਰੱਬ ਮਾਂ ਪਿਓ ਹੀ ਆ ਤੇਰਾ, ਹਨਾ? ਜਿਨ੍ਹਾਂ ਨੇ ਇੰਨੇ ਜੋਗਾ ਕੀਤਾ ਤੇ ਇੰਨੀ ਸਭਾ 'ਚ ਖੜਨ ਵਾਲਾ ਹੋਇਆ, ਗੱਲਾਂ ਕਰਨ ਵਾਲਾ ਹੋਇਆ ਸ਼ੇਰਾ। ਸਭ ਤੋਂ ਪਹਿਲਾ ਨੰਬਰ ਤੇਰੇ ਕੁੱਲ 'ਚ, ਤੇਰੇ ਪਰਿਵਾਰ 'ਚ ਆ ਕੋਈ ਗੱਦੀ ਗੁੱਦੀ ਵਾਲਾ ਸਿਸਟਮ ਹੈ ਨਹੀਂ ਸੀ ਕਿਸੇ ਦਾ, ਹੈ ਨਹੀਂ ਸੀ ਨਾ। ਜਿਉਂ ਛੁੱਟਿਆ, ਜਿਉਂ ਆਇਆ, ਇਹ ਤੇਰੇ ਤੇ ਆਇਆ, ਆਇਆ ਨਾ, ਹਨਾ? ਪਰਿਵਾਰ 'ਚ ਤੇਰੇ ਹੈ ਨਹੀਂ ਸੀ, ਝੂਠੀ ਗੱਲ ਨਹੀਂ ਕਰਦਾ। ਇੱਕ ਸਾਲ ਪਹਿਲਾਂ ਵੀ ਮੈਂ ਆਇਆ ਸੀ, ਪਰ ਉਹ ਤੋਂ ਪੰਜ ਦਿਨ ਘੱਟ ਆ। ਸਾਲ ਹੋਣ 'ਚ ਪੰਜ ਦਿਨ ਘੱਟ ਹੈ, ਹੈਗੇ ਆ ਨਾ? ਪਰ ਤੇਰੇ ਪਰਿਵਾਰ ਦੇ ਵਿੱਚ ਪੌਣਾ ਪੂਣਾ ਵਾਲਾ ਸਿਸਟਮ ਕਿਸੇ ਤੇ ਵੀ ਨਹੀਂ, ਹਨਾ? ਮਾਲਕ ਨੇ ਬਾਂਹ ਫੜਨੀ ਹੈ, ਮਾਲਕ ਨੇ ਕਰਨਾ ਤੇ ਨਜ਼ਰੀਆ ਕੋਈ ਬਣਦਾ। ਇਹ ਜ਼ਰੂਰੀ ਨਹੀਂ ਵੀ ਮੈਂ ਕੋਈ ਰੱਬ ਬਣ ਗਿਆ ਜੇ ਤੈਨੂੰ ਦੱਸਤਾ, ਨਹੀਂ, ਨਜ਼ਰੀਆ ਮੇਰੀ ਕੀ ਔਕਾਤ ਹੈ ਮੈਂ ਰੱਬ ਬਣ ਜਾਂ ਤੇਰੇ ਲਈ। ਉਹ ਤੇਰੇ ਮਨ ਦੀ ਇੱਛਾ ਮੈਨੂੰ ਰੱਬ ਬਣਾਉਣਾ ਕਿ ਯੱਬ ਬਣਾਉਣਾ।
ਆਓ ਕੀ ਕੀ ਤੈਨੂੰ ਗੱਲ ਸਮਝਾਵਾਂ, ਇਹ ਮਸਲਾ ਰੋਟੀ ਦਾ। ਸਾਧੋ ਦੇ ਨਾਲ ਸਿੰਘ ਵਸਾਣੇ ਜੋ ਹੋਵੇ ਚੋਟੀ ਦਾ। ਸਾਧੋ ਦੇ ਨਾਲ ਸਿੰਘ ਮੈਂ ਫਸਾਉਣੇ ਹੋਵੇ ਚੋਟੀ ਦਾ।
ਤੇਰਾ ਜਨਮ, ਤੇਰਾ ਜਿਹੜਾ ਇਤਿਹਾਸ ਆ ਤੇਰੇ ਜਨਮ ਤੇ ਹੀ ਰੁਕਿਆ। ਪਤਾ ਤੈਨੂੰ, ਨਗਰ ਨੂੰ ਪਤਾ ਕਿ ਨਹੀਂ ਪਤਾ? ਉਹ ਤੇਰੇ ਮਾਂ-ਬਾਪ ਜਾਣਦੇ, ਮੈਂ ਵੀ ਨਹੀਂ ਜਾਣਦਾ। ਪਰ ਜਿਹੜਾ ਤੇਰਾ ਜਨਮ ਹੈ ਸੰਤਾਂ ਦੇ ਬੋਲਾਂ ਤੋਂ ਹੋਇਆ ਸੀ, ਹੋਇਆ ਸੀ। ਮਾਤਾ ਤੇਰੀ ਕਿੱਥੇ? ਐਵੇਂ ਆ ਮਾਤਾ ਜੀ, ਹਨਾ? ਗੁੱਸਾ ਨਹੀਂ ਕਰਨਾ ਮਾਂ, ਆਪਦਾ ਪੁੱਤ ਹੀ ਸਮਝਣਾ ਮੈਨੂੰ ਵੀ। ਗੱਲ ਦੱਸੀ, ਇਹ ਸੱਚ ਹੈ ਗੱਲ, ਇਹ ਵਚਨਾਂ ਦੇ ਹੁਕਮਾਂ, ਸੰਤਾਂ ਦੇ ਹੁਕਮਾਂ ਤੇ ਹੋਇਆ ਬੱਚਾ। ਇਹਦੀ ਸੁੱਖੀ ਸੁੱਖ, ਇਹਦੀ ਸੁਰਤ ਸੰਭਾਲਣ ਕੀ, ਯਾਨੀ ਕਿ ਪੋਤਰੇ ਵਾਲੀ ਹੋ ਕੇ ਦੇ ਕੇ ਆਈ ਹੈ ਮਾਤਾ। ਤਾੜੀ ਮਾਰ ਸੰਤ ਨਾਂ ਦੀ।
ਜਿਹੜੇ ਬੜੇ ਇਲਮਾਂ ਨੂੰ ਗੱਲ ਮੋੜ ਲੈਂਦੇ ਨੇ, ਉਹ ਟੀਸੀ ਵਾਲਾ ਵੇਰ ਵੀ ਉਹ ਤੋੜ ਲੈਂਦੇ ਨੇ, ਟੀਸੀ ਵਾਲਾ ਵੇਰ ਵੀ ਉਹ ਤੋੜ ਲੈਂਦੇ ਨੇ, ਆ ਚੋਟੀ ਵਾਲਾ ਵੇਰ ਵੀ ਉਹ ਤੋੜ ਲੈਂਦੇ ਨੇ, ਚੋਟੀ ਵਾਲਾ ਵੇਰ ਵੀ ਉਹ ਤੋੜ ਲੈਂਦੇ ਨੇ। ਅੜਾ ਆ ਆਈ ਛੜਿਆ ਹੀ ਆਈ ਕਲਾਇ
ਹੁਣ ਆ ਜਾ ਫਕੀਰੀ, ਜਿਹਦੇ ਤਨ ਨੂੰ ਲੱਗਦੀ ਉਹੀ ਜਾਣਦਾ, ਦੂਜਾ ਕੋਈ ਨਹੀਂ ਜਾਣਦਾ। ਵਿਪਤਾ ਐਸੀ ਪਈ ਮਰਨ ਮਰਾਉਣ ਤੇ ਗੱਲਾਂ ਸੀਆਂ ਤੇਰੀਆਂ ਸ਼ੇਰਾ। ਡਿੱਗਦਾ ਢੈਂਦਾ ਬਾਬੇ ਨਿੱਕੇ ਸਾਧ ਦੇ ਲੜ ਲੱਗਿਆ, ਕਹਿੰਦਾ ਐਸੀ ਕਿਰਪਾ ਹੋਈ ਸਾਧ ਦੀ, ਕਹਿੰਦਾ ਓਏ ਪੁੱਤ ਬਣਾ ਕੇ ਛੱਡਤਾ ਛੱਡਿਆ। ਪਰ ਇੱਕ ਗੱਲ ਦੱਸੀ ਸਭਾ ਦੇ ਵਿੱਚ, ਜਿੱਦੇ ਦਾ ਪੁੱਤ ਬਣਾ ਕੇ ਛੱਡਿਆ ਕਮੀ ਮਹਿਸੂਸ ਕੀਤੀ ਹੋਏ ਕੋਈ ਹੈ? ਕੀਤੀ ਹੈ? ਤਾੜੀ ਮਾਰ ਫੱਕਰ ਦੇ ਨਾਲ। ਤੇ ਮਾਲਕ ਐਸਾ ਹੁਕਮ ਦਿੰਦਾ ਸ਼ੇਰਾ, ਅੱਜ ਜਦੋਂ ਪੌਣ ਪੂਣ ਵਾਲਾ ਰੰਗ ਬਣਿਆ ਨਾ, ਤੇ ਲੋਕ ਤਾਨੇ ਮਾਰਦੇ ਹੁੰਦੇ ਸੀ ਵੀ ਸਾਰਾ ਕੁਝ ਗਵਾ ਕੇ ਤੇ ਹੁਣ ਇਹਨੂੰ ਬਾਬਾ ਬਣਨਾ ਆ ਗਿਆ।
ਉਹ ਟੀਸੀ ਵਾਲਾ ਵੇਰ ਮੈਨੂੰ ਤੋੜ ਕੇ ਵਿਖਾ, ਟੀਸੀ ਵਾਲਾ ਵੇਰ ਮੈਨੂੰ ਤੋੜ ਕੇ ਵਿਖਾ, ਵੇਰੀਆਂ ਦਾ ਮੁੱਖ ਮੈਨੂੰ ਮੋੜ ਕੇ ਵਿਖਾ, ਵੇਰੀਆਂ ਦਾ ਮੁੱਖ ਮੈਨੂੰ ਮੋੜ ਕੇ ਵਿਖਾ, ਵੈਰੀਆਂ ਦਾ ਮੁੱਖ ਮੈਨੂੰ ਮੋੜ ਕੇ ਵਿਖਾ, ਵੇ ਵੈਰੀਆਂ ਦੀ ਭਾਜੀ ਸਾਨੂੰ ਮੋੜ ਕੇ ਵਿਖਾ। ਆ ਕਿੱਥੇ ਲੁਕਿਆ ਫਿਰਦਾ, ਹਟ ਜਾ।
ਜਦੋਂ ਸ਼ੇਰਾ ਬੰਦੇ ਨੂੰ ਕਾਮਯਾਬ ਕਰਦੇ ਆ ਤੇ ਦੁਨੀਆ ਦੇ ਤਾਨੇ ਮਿਹਣੇ ਕਰਦੇ ਆ। ਸਮਝ ਆ ਗਈ? ਕਹਿੰਦਾ ਜੋ ਬਾਬੇ ਖੇਤਪਾਲ ਤੋਂ ਮੰਗਿਆ, ਜੋ ਬਾਬੇ ਨਿੱਕੇ ਸਾਧ ਤੋਂ ਮੰਗਿਆ, ਜੋ ਬਾਬੇ ਅਰਜਨ ਦਾਸ ਤੋਂ ਮੰਗਿਆ, ਕਹਿੰਦਾ ਸ਼ੇਰਾ ਉਹ ਲੀਖ ਲਾ ਕੇ ਦਿੱਤਾ ਵੀ ਹਾਂ ਹੋ ਗਿਆ। ਤੇਰੇ ਘਰ ਦੇ ਵਿੱਚ, ਤੇਰੇ ਪਰਿਵਾਰ ਦੇ ਵਿੱਚ ਐਸਾ ਮਾਲਕ ਨੇ ਕੋੜ ਕੱਢਿਆ ਜਿਹੜਾ ਅੱਜ ਤੱਕ ਤੂੰ ਕੱਢ ਹੀ ਨਹੀਂ ਸਕਿਆ ਸੀ। ਤੇ ਅੱਜ ਦਾ ਟਾਈਮ, ਅੱਜ ਦੀ ਘੜੀ ਬਾਬੇ ਅਰਜਨ ਦਾਸ ਦੀ ਇੰਨੀ ਕਿਰਪਾ, ਕਹਿੰਦਾ ਜਾਓ ਇਹ ਧੂਣੇ ਤੇ ਬੈਠਾ ਕਿਸੇ ਦੇ ਸਿਰ ਤੇ ਹੱਥ ਧਰ ਦੇ ਤਾਂ ਉਹ ਵੀ ਕਹਿੰਦਾ ਭਲਾ। ਐਵੇਂ ਹੀ ਹੈ ਨਾ, ਸੰਤਾਂ ਦਾ ਡੇਰਾ ਨਹੀਂ ਛੱਡਣਾਗਾ ਬਾਬੇ ਅਰਜਨ ਦਾਸ ਦਾ। ਸਮਝ ਆ ਗਈ? ਉਹਨਾਂ ਦੇ ਡੇਰੇ ਤੇ ਸਲਾਮ ਕਰਨਾ ਤੇਰਾ ਫਰਜ਼ ਹੈ, ਕਿਉਂਕਿ ਤੈਨੂੰ ਜਨਮ ਦੇਣ ਵਾਲੇ ਉਹ ਹੈ। ਸਾਧੂ ਦਾ ਬੋਲਿਆ ਬਿਰਥਾ ਨਹੀਂ ਜਾਂਦਾ।
ਧੰਨ ਬਾਬਾ।
ਸਮਝ ਆ ਗਈ? ਜਿਹੜੀ ਸਾਧ ਨੇ ਵਾਹਤੀ ਉਹ ਵਾਹਤੀ, ਉਹ ਤੋਂ ਆਲਾ ਕੋਈ ਨਹੀਂ ਜਾਂਦਾ। ਰੱਬ ਰੁੱਸ ਜੇ ਸਾਧ ਮਨਾ ਦੂ, ਜੇ ਸਾਧ ਰੁੱਸ ਗਿਆ ਰੱਬ ਨਹੀਂ ਮੰਨਦਾ। ਸਮਝ ਆ ਗਈ? ਸੰਤਾਂ ਦਾ ਡੇਰਾ ਨਹੀਂ ਛੱਡਣਾ, ਸੰਤਾਂ ਦੇ ਜਾਣਾ ਭਾਈ, ਜਿਵੇਂ ਤੇਰੇ ਮਾਲਕ ਕੰਮ ਕੱਢੂਗਾ ਉਵੇਂ ਹੀ ਜਾਣਾ। ਠੀਕ ਹੈ? ਤੇਰੇ ਸਿੱਖ ਸ਼ਹੀਦੀ ਅੰਨ ਪਾਣੀ ਮਨਜ਼ੂਰ, ਰੋਟੀ ਮਨਜ਼ੂਰ ਹੈ ਸ਼ੇਰਾ। ਠੀਕ ਹੈ?
ਧੰਨ ਬਾਬਾ।
ਜੋ ਮਾਲਕ ਦੇ ਨਾਂ ਤੇ ਕੀਤਾ ਮਾਲਕ ਨੇ ਮਨਜ਼ੂਰ ਕੀਤਾ। ਸਮਝ ਆ ਗਈ?
ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ ਤੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਆਪਦੀ ਸੱਚੀ ਤੇ ਸੁੱਚੀ ਫਕੀਰੀ ਕਰਨੀ ਹੈ। ਇੱਕ ਟਾਈਮ ਤੇਰਾ ਵੈਰੀ ਵੀ ਚੱਲ ਕੇ ਆ ਗਿਆ ਨਾ ਪੁੱਤ ਓਏ, ਉਹਨੂੰ ਵੀ ਘਰੇ ਰੱਬ ਬਣਾ ਕੇ ਸੇਵਾ ਕਰਨੀ ਪੈਣੀ ਹੈ ਉਹਦੀ। ਤੇਰੀ ਵੈਰ ਵਿਰੋਧਤਾ ਸਭ ਖਤਮ ਹੈ ਜਦੋਂ ਸੰਗਤ ਚ ਆ ਗਿਆ। ਇੱਕ ਬਾਬਾ ਲੱਗ ਜਾਣਾ ਬਹੁਤ ਵੱਡੀ ਗੱਲ ਹੈ ਸ਼ੇਰਾ। ਤੇਰੀ ਉਮਰ ਮੇਰੇ ਨਾਲੋਂ ਵੱਡੀ ਹੋਊਗੀ, ਸਮਝਦਾ ਨਹੀਂ? ਉਵੇਂ ਦੁਨਿਆਵੀ ਤੌਰ ਤੇ ਮੈਂ ਤੇਰੇ ਤੋਂ ਛੋਟਾ ਹੀ ਹਾਂ, ਪਰ ਗੱਲ ਤੈਨੂੰ ਦੱਸਦਾ, ਇਹ ਜਦੋਂ ਬਾਬਾ ਲੱਗ ਜਾਂਦਾ ਨਾ, ਉਦੋਂ ਬਾਬੇ ਦੇ ਨਾਲ ਬਹੁਤ ਗੱਲਾਂ ਜੁੜ ਜਾਂਦੀਆਂ ਬੰਦੇ ਦੇ ਨਾਲ।
ਧੰਨਵਾਦ।
ਸਮਝ ਆ ਗਈ? ਇੱਕ ਬਾਬਾ ਜਿਹੜਾ ਉਹ ਦੁਨੀਆ ਤੋਂ ਵੱਖ ਹੋ ਜਾਂਦਾ ਤੇ ਦੁਨੀਆ ਦੇ ਤੌਰ ਤਰੀਕੇ ਬਾਬੇ ਤੇ ਨਹੀਂ ਅਜਮਾਉਣੇ। ਆਪਣੀਆਂ ਬਹੁਤ ਚੀਜ਼ਾਂ ਦੁਨੀਆ ਤੋਂ ਅਲੱਗ ਹੋ ਜਾਂਦੀਆਂ। ਜੇ ਤੇਰੇ ਪ੍ਰੋਗਰਾਮ ਆ ਨਾ ਕੋਈ ਵਿਆਹ ਸ਼ਾਦੀ, ਤਾਂ ਤੂੰ ਦੁਨੀਆ ਦੇ ਅਕੋਰਡਿੰਗ ਹੀ ਚੱਲਣਾ ਪਊ, ਤੂੰ ਤੇਰੇ ਮਨ ਦਾ ਕੁਝ ਨਹੀਂ ਕਰ ਸਕਦਾ। ਸਮਝ ਆ ਗਈ? ਹਮੇਸ਼ਾ ਨਿਮਰਤਾ ਰੱਖਣੀ ਹੈ, ਆਪਦੇ ਸੁਭਾਅ ਗੁੱਸੇ ਤੇ ਕੰਟਰੋਲ ਰੱਖਣਾ, ਨਿਮਰਤਾ ਨਾਲ ਫਕੀਰਾਂ ਦਾ ਹੋ ਕੇ ਚੱਲਣਾ, ਬੱਚਾ ਬਣ ਕੇ ਰਹਿਣਾ, ਸੰਗਤ ਨੂੰ ਰੱਬ ਮੰਨਣਾ। ਰੱਬ ਮੰਨਦਾ ਜਾਏਗਾ, ਇਹਨਾਂ ਨੇ ਪਾਰ ਲਾਉਣਾ। ਇਧਰੋਂ ਕੱਖ ਨਹੀਂ ਮਿਲਣਾ, ਇਧਰੋਂ ਹੀ ਮਿਲਣਾ ਜੋ ਮਿਲਣਾ, ਦੁਨੀਆ ਚੋਂ ਮਿਲਣਾ। ਇਹ ਤਸਵੀਰ ਹੈ, ਆਪਾਂ ਕਹਿ ਦਿੰਦੇ ਹਾਂ ਲੱਖ ਦਾ ਤਾਂ ਪੀਰੇ ਬਾਲਕਨਾਥ ਬਾਬਾ ਖੇਤਪਾਲ ਮਾਂ ਮਸਾਣੀ ਮਾਤਾ ਕਾਲਕਾ, ਇਹ ਤਸਵੀਰਾਂ ਬੋਲਦੀਆਂ, ਪਰ ਰੱਬ ਅਸਲ ਇਧਰੋਂ ਬੋਲਣਾ। ਜੇ ਇੱਕ ਆ ਗਿਆ ਉਹਦੀ ਵੀ ਕਦਰ ਓਨੀ, ਜੇ ਦਸ ਆ ਗਏ ਤਾਂ ਉਹਦੀ ਵੀ ਕਦਰ ਓਨੀ। ਕਦਰ ਕਰਦਾ ਜਾਈ ਤੇ ਜੇ ਬਾਬਾ ਵਚਨੋਂ ਭੱਜ ਜੇ ਤੇ ਸਾਧ ਦਾ ਪੁੱਤ ਨਾ ਕਹੀਂ ਮੇਰੀ ਧੌਣ ਲਾ ਕੇ ਰੱਖ ਲੈ, ਜ਼ਿੰਦਗੀ 'ਚ ਰਾਜ ਕਰੇਗਾ।
ਆ ਧੰਨ ਬਾਬਾ ਓਏ,
ਠੀਕ ਹੈ? ਸੱਚੀ ਤੇ ਸੁੱਚੀ ਫਕੀਰੀ ਕਰਨੀ ਹੈ। ਮੇਰੇ ਸਿਧਾਂਤਾਂ ਦਾ ਤੈਨੂੰ ਪਤਾ ਹੈ, ਉਹਨਾਂ ਕੰਮਾਂ ਤੋਂ ਬਚ ਕੇ। ਇੰਨਾ ਮੈਨੂੰ ਮਾਣ ਹੈ ਵੀ ਤੂੰ ਇਹਨਾਂ ਕੰਮਾਂ ਚੋਂ ਬਾਹਰ ਹੈ ਸ਼ੇਰਾ। ਇੰਨੀ ਕੁ ਗੱਲ ਦਾ ਮੈਨੂੰ ਯਕੀਨ ਹੈ ਤੇਰੇ ਤੇ। ਸਮਝ ਆ ਗਈ? ਭਰੋਸਾ ਨਾ ਤੋੜੀ, ਬਾਬੇ ਨਿੱਕੇ ਸਾਧ ਦਾ ਬਣ ਕੇ ਚੱਲੀ ਤੇ ਬੇੜਾ ਪਾਰ ਹੁੰਦਾ ਜਾਊਗਾ। ਜੋ ਮੰਗੇਗਾ ਉਹੀ ਮਿਲੂਗਾ। ਸਮਝ ਆ ਗਈ? ਅੱਜ ਦਾ ਤੇਰਾ ਦੀਵਾਨ ਮਨਜ਼ੂਰ ਹੈ,
ਧੰਨ।
ਜੋ ਅੰਨ ਪਾਣੀ ਛਕਾਤਾ ਸ਼ੇਰਾ, ਮਾਲਕ ਕਹਿੰਦਾ ਧੁਰ ਦਰਗਾਹ ਮਨਜ਼ੂਰ ਆ, ਆਈ ਸੰਗਤ ਦੀ ਚੌਂਕੀ ਮਨਜ਼ੂਰ ਹੈ, ਸਾਜੀਆਂ ਦਾ ਸਾਜ਼ ਮਨਜ਼ੂਰ ਹੈ, ਗਾਉਣ ਵਾਲੇ ਦੀ ਆਵਾਜ਼ ਮਨਜ਼ੂਰ ਹੈ। ਜਿਨ੍ਹਾਂ ਸੇਵਾਦਾਰਾਂ ਨੇ ਭਾਈ ਸੰਗਤ ਦੀ ਸੇਵਾ ਕਰ ਲਈ, ਉਹਨਾਂ ਦੀ ਸੇਵਾ ਮਨਜ਼ੂਰ ਹੈ।
ਅੱਜ ਦਾ ਭਾਈ ਤੇਰਾ ਜਸ ਪਾਠ ਮਨਜ਼ੂਰ ਹੈ। ਅੱਜ ਦੀ ਤੇਰੀ ਰਾਤ ਮਾਲਕ ਲੇਖੇ ਲੱਗੀ, ਮਾਲਕ ਇਹਦਾ ਫਲ ਤੈਨੂੰ ਬਹੁਤ ਹੀ ਜਲਦ ਦੇ ਕੇ ਜਾਊਗਾ। ਕਹੀਂ ਬਾਬਾ ਅਗਲੀ ਗੱਲ।
ਉਹ ਨੱਕ ਨੱਕ ਤੂੰ ਮੈਂ ਤਾਂ ਲੀਕਾਂ ਵੱਲਿਆ, ਵੇਖੀ ਫਿਰ ਪੈਂਦੀਆਂ ਉਹ ਚੀਕਾਂ ਵੱਲਿਆ, ਵੇਖੀ ਫਿਰ ਪੈਂਦੀਆਂ ਉਹ ਚੀਕਾਂ ਵੱਲਿਆ, ਆ ਵੇਖੀ ਫਿਰ ਪੈਂਦੀਆਂ ਕੱਥਾ ਸਵਾ ਲਿਆ ਮਾਰ ਕੇ ਮੇਰੀ ਸਾਹ ਦਰਿਆ ਛੜਾ। ਔਖਾ ਜਿਹੜਾ ਹੋਵੇ ਉਹਨੂੰ ਨੱਪ ਲਈਦਾ, ਧੌਣੀ ਉੱਤੇ ਗੋਡਾ ਜਦੋਂ ਰੱਖ ਲਈਦਾ, ਧੌਣੀ ਉੱਤੇ ਗੋਡਾ ਜਦੋਂ ਰੱਖ ਲਈਦਾ, ਧੌਣੀ ਉੱਤੇ ਗੋਡਾ ਜਦੋਂ ਰੱਖ ਰੱਖ ਲਈਦਾ, ਧੌਣੀ ਉੱਤੇ ਗੋਡਾ ਜਦੋਂ ਰੱਖ ਲਈਦਾ।
ਬੋਲ ਸੰਗਤੇ ਸੱਚੇ ਦਰਬਾਰ, ਬੋਲ ਬਾਪੂ ਨਿੱਕੇ ਸਾਧ ਦੀ, ਬੋਲ ਸਾਧ ਕਾਲੀ ਕੰਬਲੀ ਵਾਲੇ ਦੀ। ਹਾਂ, ਸ਼ਿਰਾ ਟੇਕ ਕੇ ਮੱਥਾ ਤੇ ਬਹਿ ਜਾ ਭਾਈ।